ਬਠਿੰਡਾ ਦੇ ਪਿੰਡ ਜੋਧਪੁਰ ਮਾਨਾ ਵਿਖੇ ਲਾਇਨਸ ਪੈਟਰੋਲ ਪੰਪ ਉੱਤੇ ਦਿਨ ਚੜ੍ਹਦੇ ਹੀ ਸਵੇਰੇ ਦੋ ਵਜੇ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿਸ ਦੇ ਚੱਲਦੇ ਤਿੰਨ ਨਕਾਬਪੋਸ਼ ਮੋਟਰਸਾਈਕਲ ਸਵਾਰ ਨੌਜਵਾਨ ਆਉਂਦੇ ਨੇ ਤੇ ਪੈਟਰੋਲ ਪੰਪ ਦੇ ਉੱਤੇ ਸੁੱਤੇ ਹੋਏ ਸਿਕਿਉਰਿਟੀ ਗਾਰਡ ਬਲਜੀਤ ਸਿੰਘ ਦਾ ਲਾਇਸੈਂਸੀ ਰਿਵਾਲਵਰ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ। ਪੈਟਰੋਲ ਪੰਪ ਤੇ ਕੰਮ ਕਰ ਰਹੇ ਮੈਨੇਜਰ ਯਾਦਵਿੰਦਰ ਸਿੰਘ ਦਾ ਕਹਿਣਾ ਹੈ ਕਿ ਸਾਡੇ ਸਿਕਿਉਰਿਟੀ ਗਾਰਡ ਪਿਛਲੇ ਦੋ ਮਹੀਨੇ ਤੋਂ ਲੱਗਿਆ ਹੋਇਆ ਸੀ, ਜੋ ਕਿ ਰਾਤ ਸਮੇਂ ਡਿਊਟੀ ਕਰਦਾ ਹੈ ਅਤੇ ਰਿਟਾਇਰਡ ਫੌਜੀ ਹੈ। ਉਸ ਦਾ ਰਾਈਫਲ ਕੁਝ ਨੌਜਵਾਨ ਖੋਹ ਕੇ ਫਰਾਰ ਹੋ ਗਏ ਨੇ ਤੇ ਉਹਨਾਂ ਦੇ ਵੱਲੋਂ ਪੁਲਿਸ ਤੋਂ ਇਸ ਮਾਮਲੇ ਦੇ ਵਿੱਚ ਜਲਦ ਕਾਰਵਾਈ ਕਰ ਦੋਸ਼ੀਆਂ ਨੂੰ ਫੜਨ ਦੀ ਗੱਲ ਆਖੀ ਗਈ ਹੈ।
ਇੱਥੇ ਰਾਤ ਸਾਡਾ ਸਿਕਿਉਰਿਟੀ ਗਾਰਡ ਸੀਗਾ ਜੀ ਬਲਜੀਤ ਸਿੰਘ, ਨਾਲ ਉਹਦੇ ਮੁੰਡਾ ਸੀ ਸਾਡਾ ਸੇਲਜ਼ਮੈਨ, ਤੇ ਕੋਈ ਤਿੰਨ ਅ, ਅਣਜਾਣੇ ਬੰਦੇ ਵਿਅਕਤੀ ਆਏ, ਮੂੰਹ ਬੰਨੇ ਹੋਏ ਸੀ ਉਹਨਾਂ ਦੇ, ਕਵਰ ਕੀਤੇ ਹੋਏ ਸੀ, ਤੇ ਉਹਨਾਂ ਨੇ ਸਾਡੇ ਸਿਕਿਉਰਿਟੀ ਗਾਰਡ ਨੂੰ ਤੇ ਜਿਹੜਾ ਸੇਲਜ਼ਮੈਨ, ਦੋਵੇਂ ਮੁੰਡਿਆਂ ਨੂੰ ਅ, ਡਰਾ ਧਮਕਾ ਕੇ ਨਾਲੇ ਤਾਂ ਸਿਕਿਉਰਿਟੀ ਗਾਰਡ ਦੀ ਜਿਹੜੀ ਗਨ ਸੀਗੀ ਉਹ ਲੈ ਗਏ, ਨਾਲੇ ਉਸ ਦਾ ਜਿਹੜਾ ਬੈਗ ਸੀ ਉਹ ਲੈ ਗਏ ਤੇ ਧੱਕੇ ਨਾਲ ਇੱਥੋਂ ਖੋਹ ਕੇ ਲੈ ਗਏ। ਤੇ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ ਤੇ ਅ, ਲੱਭ ਰਹੀ ਉਹਨਾਂ ਨੂੰ ਜੀ।
ਕਿੰਨੇ ਕੁ ਟਾਈਮ ਤੋਂ ਤੁਹਾਡੇ ਕੋਲ ਕੰਮ ਕਰਦਾ ਸੀ ਉਹ?
ਉਹ ਸਾਡੇ ਕੋਲੇ ਸਿਕਿਉਰਿਟੀ ਗਾਰਡ ਕਰ ਕੰਮ ਕਰ ਰਿਹਾ ਦੋ ਮੰਥ ਤੋਂ ਜੀ, ਪਿਛਲੇ ਦੋ ਮੰਥ ਤੋਂ ਸਾਡੇ ਕੋਲ ਹੀ ਕੰਮ ਕਰ ਰਿਹਾ ਜੀ। ਫੌਜੀ ਰਿਟਾਇਰ ਪਰਸਨ ਹੈ ਜੀ।
ਅੱਛਾ, ਕਿੰਨੇ ਬੰਦੇ ਆਏ ਸੀ ਮੋਟਰਸਾਈਕਲ ਤੇ?
ਤਿੰਨ ਜਣੇ ਸੀਗੇ ਜੀ।
ਕੋਈ ਲੱਗਿਆ ਪਤਾ ਹੁਣ ਤੱਕ ਕੁਛ?
ਅਮ, ਫਿਲਹਾਲ ਹਜੇ ਪੁਲਿਸ ਕਾਰਵਾਈ ਕਰ ਰਹੀ ਹੈ ਜੀ, ਹਾਲੇ ਤੱਕ ਤਾਂ ਕੁਝ ਪਤਾ ਨਹੀਂ ਲੱਗਿਆ ਹੈਗਾ ਜੀ।
ਉਧਰ ਘਟਨਾ ਵਾਲੀ ਥਾਂ ਤੇ ਪਹੁੰਚੇ ਐਸਪੀ ਸਿਟੀ ਨਰਿੰਦਰ ਸਿੰਘ ਨੇ ਕਿਹਾ ਹੈ ਕਿ ਉਹ ਮੌਕੇ ਤੇ ਪਹੁੰਚ ਕੇ ਜਾਂਚ ਪੜਤਾਲ ਵਿੱਚ ਜੁਟ ਗਏ ਨੇ ਤੇ ਵੱਖ-ਵੱਖ ਟੀਮਾਂ ਇਸ ਸਬੰਧ ਵਿੱਚ ਕੰਮ ਵੀ ਕਰ ਰਹੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਰਾਈਫਲ ਅਤੇ ਇੱਕ ਬੈਗ ਲੈ ਕੇ ਇਹ ਨੌਜਵਾਨ ਫਰਾਰ ਹੋਏ ਨੇ।
ਇਹ ਰਾਤ ਅ, ਤਕਰੀਬਨ ਦੋ ਵਜੇ ਦੇ ਕਰੀਬ ਦੀ ਵਾਰਦਾਤ ਹੈਗੀ ਹੈ। ਪੈਟਰੋਲ ਪੰਪ ਜਿਹੜਾ ਹੈਗਾ ਹੈ, ਇਹ ਬਠਿੰਡਾ ਡੱਬਵਾਲੀ ਰੋਡ ਤੇ ਉੱਪਰ ਹੈ, ਅ, ਥਾਣਾ ਅ, ਸਦਰ ਬਠਿੰਡਾ ਦਾ ਏਰੀਆ। ਇਸ ਦੇ ਵਿੱਚ ਦੋ ਵਜੇ ਦੇ ਕਰੀਬ ਰਾਤ ਤਿੰਨ ਨੌਜਵਾਨ ਜਿਹੜੇ ਹੈਗੇ ਆ, ਉਹ ਆਉਂਦੇ ਆ ਤੇ ਇਸ ਤੋਂ ਬਾਅਦ ਜਿਹੜਾ ਗਾਰਡ ਸੁੱਤਾ ਹੋਇਆ ਸੀਗਾ ਉਸ ਦੇ ਕੋਲੋਂ ਅ, ਜਿਹੜਾ ਉਹ ਇੱਕ ਗੰਨ ਤੇ ਇੱਕ ਉਹਦਾ ਬੈਗ ਜਿਹੜਾ ਹੈਗਾ ਉਹ ਖੋਹ ਕੇ ਜਿਹੜਾ ਹੈਗਾ ਫਰਾਰ ਹੋ ਜਾਂਦੇ ਆ। ਸੋ ਇਸ ਸੰਬੰਧੀ ਸਾਡੀ ਜਿਹੜੀ ਅਸੀਂ ਅ, ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਵੱਖ-ਵੱਖ ਟੀਮਾਂ ਜਿਹੜੀਆਂ ਗਠਿਤ ਕਰ ਦਿੱਤੀਆਂ ਗਈਆਂ ਨੇ, ਜਿਸ ਦੇ ਵਿੱਚ ਸੀਆਈਏ ਦੀ ਟੀਮਸ ਵੀ ਵੱਖ ਲਗਾਈਆਂ ਗਈਆਂ ਨੇ ਤੇ ਸਾਡੀ ਕੋਸ਼ਿਸ਼ ਹੈ ਮੁਕੱਦਮੇ ਨੂੰ ਜਲਦੀ ਟਰੇਸ ਕਰਕੇ ਜਿਹੜਾ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਵੇ।
ਸਰ, ਉਹ ਗਨ ਹੀ ਲੈ ਗਏ, ਕੁਝ ਹੋਰ ਵੀ ਲੈ ਗਏ, ਬੈਗ ਵੀ?
ਇੱਕ ਗੰਨ ਸੀਗੀ ਤੇ ਇੱਕ ਜਿਹੜਾ ਉਹਦਾ ਬੈਗ ਸੀਗਾ, ਉਹ ਬੈਗ ਵੀ ਲੈ ਕੇ ਗਏ। ਬੈਗ ਦੇ ਵਿੱਚ ਸ਼ਾਇਦ ਮੋਬਾਈਲ ਸੀਗਾ ਉਸਦਾ।
ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਪੁਲਿਸ ਕਦੋਂ ਤੱਕ ਇਹਨਾਂ ਮੁਲਜ਼ਮਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਦਿੰਦੀ ਹੈ ਤੇ ਇਸ ਮਾਮਲੇ ਨੂੰ ਸੁਲਝਾਉਂਦੀ ਹੈ। jagbani ਟੀਵੀ ਦੇ ਲਈ ਬਠਿੰਡਾ ਤੋਂ ਵੀਕੇ ਬਹਿਲ ਦੀ ਰਿਪੋਰਟ।